ਜਿਵੇਂ ਜੇ ਕਿਸੇ ਕਿਸਾਨ ਭਰਾ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਹਾਂਜੀ ਹਾਂ, ਆਪਾਂ ਐਕਸਚੇਂਜ ਕਰਦੇ ਹਾਂ। 85% ਤੋਂ ਲੈ ਕੇ 90% ਤੱਕ ਲੋਨ। ਆਪਣਾ ਟਰੈਕਟਰ 20 HP ਤੋਂ ਸਟਾਰਟ ਹੋ ਕੇ ਜੀ, ਇੰਡੀਆ ਦੇ ਵਿੱਚ 75 ਤੱਕ ਆ ਰਿਹਾ। ਸ਼ਕਤੀਮਾਨ ਦੇ A to Z ਜਿਹੜੇ ਸਾਰੇ ਇੰਪਲੀਮੈਂਟ ਹੈ, ਉਹ ਤੁਹਾਨੂੰ ਸਾਰੇ ਇੱਥੇ ਪ੍ਰੋਵਾਈਡ ਹੋਣਗੇ, ਮਿਲ ਜਾਣਗੇ। ਸ਼ਕਤੀਮਾਨ ਦੇ ਇੰਪਲੀਮੈਂਟਾਂ ਉੱਪਰ ਲੋਨ ਆਪਾਂ ਪ੍ਰੋਵਾਈਡ ਕਰਾ ਦਿੰਦੇ ਆ।
ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਆਪਾਂ ਪਹੁੰਚੇ ਹਾਂ ਜੀ ਬਾਈਆਂ ਕੋਲੇ, ਸੋਨਾਲੀਕਾ ਦੀ ਡੀਲਰਸ਼ਿਪ ਆ। ਸਾਰੀ ਗੱਲਬਾਤ ਕਰਦੇ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ।
ਹਾਂਜੀ।
ਤੇ ਆਪਣੇ ਕੋਲੇ ਕਿੰਨੇ ਟਾਈਮ ਦੀ ਡੀਲਰਸ਼ਿਪ ਆ ਜੀ? ਕਿੰਨੇ ਟਾਈਮ ਤੋਂ ਆ ਜੀ?
ਇਹ ਡੀਲਰਸ਼ਿਪ ਬਾਰੇ ਬਾਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਡੀਲਰਸ਼ਿਪ ਦੇ ਉੱਤੇ ਆਪਾਂ ਨੂੰ 3 ਮਹੀਨਿਆਂ ਦੇ ਕਰੀਬ ਹੋਇਆ ਹੈ, ਇਹ ਡੀਲਰਸ਼ਿਪ ਸੋਨਾਲੀਕਾ ਨੇ ਆਪਾਂ ਨੂੰ ਨਵਾਜਿਆ ਡੀਲਰਸ਼ਿਪ ਤੇ।
ਠੀਕ ਹੈ ਜੀ।
ਪਹਿਲਾਂ ਇਹ ਡੀਲਰਸ਼ਿਪ ਲਿੰਕ ਰੋਡ ਦੇ ਉੱਪਰ ਮਾਨਸਾ, ਉਧਰਲੀ ਸਾਈਡ ਹੁੰਦੀ ਸੀ ਤੇ ਉੱਥੋਂ ਬਦਲ ਕੇ ਆਪਣੇ ਕੋਲ ਆਈ ਆ। ਆਪਣੇ ਕੋਲ ਡੀਲਰਸ਼ਿਪ ਦਾ ਸਰਸਾ ਰੋਡ ਗ੍ਰੇਨ ਮਾਰਕੀਟ ਦੇ ਸਾਹਮਣੇ ਇਹ ਡੀਲਰਸ਼ਿਪ ਦੇ ਉੱਪਰ ਆਪਾਂ 2 ਮਹੀਨਿਆਂ ਤੋਂ, ਪਿਛਲੇ 3 ਮਹੀਨਿਆਂ ਤੋਂ ਆਪਾਂ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਲੋਨ ਵਗੈਰਾ ਹੋ ਜੂ ਸਾਰਾ ਟਰੈਕਟਰਾਂ ਤੇ?
ਹਾਂਜੀ, ਜਿਹੜੇ ਆਪਣੇ ਟਰੈਕਟਰ ਦੇ ਵਿੱਚ ਆਪਾਂ ਸੋਨਾਲੀਕਾ ਟਰੈਕਟਰ ਦਾ, ਇਹਦੇ ਕੰਪਨੀ ਦਾ ਜਿਹੜਾ ਬਹੁਤ ਵਧੀਆ ਸੈਟਅਪ ਹੈ। ਤੇ ਇਹਦੇ ਵਿੱਚ A to Z ਜਿਹੜੇ ਬੈਂਕ ਨੇ, ਫਾਈਨਾਂਸਰ ਨੇ, ਉਹ ਸਾਰੇ ਪ੍ਰੋਵਾਈਡ ਕਰਾ ਰਹੇ ਨੇ।
ਠੀਕ ਹੈ ਜੀ।
ਤੇ ਇਹਦੇ ਉੱਪਰ ਆਪਾਂ ਨੂੰ 85% ਤੋਂ ਲੈ ਕੇ 90% ਤੱਕ ਲੋਨ ਹਾਂ ਜੀ, ਸੁਵਿਧਾ ਮਿਲ ਜਾਂਦੀ।
ਲੋਨ ਦੀ ਸੁਵਿਧਾ? ਠੀਕ ਹੈ ਜੀ। ਤੇ ਕਿੰਨੇ HP ਤੋਂ ਸਟਾਰਟ ਹੈ ਜੀ ਟਰੈਕਟਰ?
ਆਪਣਾ ਟਰੈਕਟਰ 20 HP ਤੋਂ ਸਟਾਰਟ ਹੋ ਕੇ ਜੀ, ਇੰਡੀਆ ਦੇ ਵਿੱਚ 75 ਤੱਕ ਆ ਰਿਹਾ ਹੈ। ਅੱਗੇ ਜਿਹੜਾ ਵੀ ਟਰੈਕਟਰ ਅੱਗੇ ਹੋਰ ਆਉਣ ਦੇ 90 ਵਾਲੇ ਦੇ ਵੀ ਆਸਾਰ ਨੇ।
ਹਾਂਜੀ ਹਾਂਜੀ।
ਤੇ ਊਂ 120 ਤੱਕ ਇਹਨਾਂ ਦਾ ਟਰੈਕਟਰ ਆਉਂਦਾ ਹੈਗਾ।
4x4?
4x4 ਆਉਂਦਾ ਹੈ। ਤੇ ਹਾਂਜੀ, ਆਪਣੇ ਕੋਲ 75 HP ਤੱਕ ਟਰੈਕਟਰ, 4x4 ਤੱਕ, ਟੂ ਵੀਲ ਸਾਰੇ ਪ੍ਰੋਵਾਈਡ ਹੈ।
ਠੀਕ ਹੈ ਜੀ।
ਹਾਂਜੀ।
ਜਿਵੇਂ ਜੇ ਕਿਸੇ ਕਿਸਾਨ ਭਰਾ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ?
ਹਾਂਜੀ ਹਾਂ, ਆਪਾਂ ਐਕਸਚੇਂਜ ਕਰਦੇ ਹਾਂ। ਐਕਸਚੇਂਜ ਦੇ ਵਿੱਚ ਆਪਾਂ ਟਰੈਕਟਰ ਉਹਨਾਂ ਦਾ ਐਕਸਚੇਂਜ ਕਰ ਲਾਂਗੇ। ਓਲਡ ਟਰੈਕਟਰ ਐਕਸਚੇਂਜ ਕਰਕੇ ਨਿਊ ਟਰੈਕਟਰ ਉਹ ਕਰਾ ਸਕਦੇ ਨੇ, ਬਾਕੀ ਰਹਿੰਦੀ ਪੇਮੈਂਟ ਲੋਨ, ਕੈਸ਼, ਜਿਵੇਂ ਵੀ ਕਿਸਾਨ ਨੂੰ ਸੁਵਿਧਾ ਉਵੇਂ ਕਰਾ ਸਕਦਾ।
ਤੇ ਜਿਹੜੇ ਅੰਦਰ ਖੜੇ ਆ, ਜੇ ਸਿੱਧੇ ਉਹ ਲੈਣੇ ਹੋਣ ਜੀ?
ਹਾਂਜੀ ਹਾਂ, ਓਲਡ ਟਰੈਕਟਰਾਂ ਦੇ ਉੱਪਰ ਵੀ ਤੁਹਾਨੂੰ ਲੋਨ ਦੀ ਪ੍ਰੋਵਾਈਡ ਹੋ ਜਾਊਗਾ। ਓਲਡ ਟਰੈਕਟਰਾਂ ਦੇ ਉੱਤੇ ਵੀ ਤੁਸੀਂ ਲੋਨ ਪ੍ਰਾਪਤ ਕਰ ਸਕਦੇ ਹੋ ਜਿਹੜਾ।
ਠੀਕ ਹੈ ਜੀ। ਇੱਕ ਵਾਰੀ ਵੀਰਾਂ ਨੂੰ ਜ਼ਰੂਰ ਮੌਕਾ ਦਿਓ ਤੇ ਬਾਕੀ ਸਾਰਾ ਰਿਪੇਅਰ ਪੂਰ ਦਾ ਪ੍ਰਬੰਧ ਜੀ?
ਆਪਣੇ ਕੋਲ A to Z parts ਮਿਲੂਗਾ।
ਹਾਂਜੀ।
ਤੇ ਰਿਪੇਅਰ ਲਈ ਜਿਹੜੇ ਮਿਸਤਰੀ ਨੇ, ਬਹੁਤ ਵਧੀਆ ਮਿਸਤਰੀ ਆਪਣੇ ਕੋਲ, ਪੁਰਾਣੇ ਮਿਸਤਰੀ ਇਹਦੇ ਸੋਨਾਲੀਕਾ ਦੇ ਵੀ, ਜਿਹੜੇ 10 ਸਾਲ, 15 ਸਾਲ ਤੋਂ ਕੰਮ ਕਰ ਰਹੇ ਨੇ ਟਰੈਕਟਰ ਦਾ, ਹਾਂ, ਐਕਸਪੀਰੀਅੰਸ ਵਾਲੇ, ਉਹ ਮਿਸਤਰੀ ਆਪਣੇ ਕੋਲ ਇੱਥੇ ਤੁਹਾਨੂੰ ਤੁਹਾਡਾ ਤਸੱਲੀ ਬਖਸ਼ ਕੰਮ ਕਰਨਗੇ।
ਠੀਕ ਹੈ ਜੀ।
ਹਾਂਜੀ, ਤੇ ਪਾਰਟਸ ਜਿਹੜਾ A to Z original company the.
Original ਮਿਲ ਜਾਣਗੇ?
ਹਾਂਜੀ, ਓਰੀਜਨਲ ਪਾਰਟਸ ਮਿਲ
ਠੀਕ ਹੈ ਜੀ। ਸ਼ਕਤੀਮਾਨ ਵਾਲਿਆਂ ਦੇ ਜਿਹੜੇ ਇੰਪਲੀਮੈਂਟ ਮਿਲਦੇ ਆ ਬਾਈਆਂ ਨਾਲ ਕੋਲੋਂ, ਤੇ ਬਾਈ ਆਪਣੇ ਨਾਲ ਆ, ਸਾਰੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤੇ ਲੋਕੇਸ਼ਨ ਦੱਸ ਦਿਓ ਸਾਰਿਆਂ ਤੋਂ ਪਹਿਲਾਂ, ਕੀ ਹੈ ਜੀ ਆਪਣੀ?
ਹਾਂਜੀ, ਇਹ ਆਪਣੇ ਮਾਨਸਾ ਦੇ ਵਿੱਚ ਆਪਾਂ ਖੜੇ ਆ ਜੀ, ਸਰਸਾ ਰੋਡ।
ਹਾਂਜੀ।
ਕ੍ਰੇਨ ਮਾਰਕੀਟ ਹੈ ਜਿਹੜੀ ਦਾਣਾ ਮੰਡੀ ਦੇ ਸਾਹਮਣੇ ਆਪਣੀ।
ਹਾਂਜੀ ਹਾਂਜੀ।
ਜ਼ਿਮੀਂਦਾਰਾ ਐਗਰੀਕਲਚਰ ਇੰਪਲੀਮੈਂਟ ਇਨਪੁਟਸ ਦੇ ਨਾਮ ਤੇ ਆਪਣਾ ਸ਼ੋਰੂਮ ਹੈ।
ਠੀਕ ਹੈ ਜੀ।
ਜ਼ਿਮੀਂਦਾਰਾ ਗਰੁੱਪ ਤੇ ਸਾਰਿਆਂ ਦਾ ਸਵਾਗਤ ਹੈ। ਤੇ ਇੱਥੇ ਆਪਣੇ ਕੋਲ ਜ਼ਿਮੀਂਦਾਰਾ ਦੇ ਸ਼ਕਤੀਮਾਨ ਦੀ ਜਿਹੜੀ ਡੀਲਰਸ਼ਿਪ ਹੈ, ਪਿਛਲੇ 6 ਸਾਲਾਂ ਤੋਂ ਆਪਾਂ ਉਰੇ ਵਰਕ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ।
ਤੇ ਇਹਦੇ ਵਿੱਚ ਆਪਣੇ ਕੋਲ ਸ਼ਕਤੀਮਾਨ ਦੇ A to Z ਜਿਹੜੇ ਸਾਰੇ ਇੰਪਲੀਮੈਂਟ ਹੈ, ਉਹ ਤੁਹਾਨੂੰ ਸਾਰੇ ਇੱਥੇ ਪ੍ਰੋਵਾਈਡ ਹੋਣਗੇ, ਮਿਲ ਜਾਣਗੇ।
ਠੀਕ ਹੈ ਜੀ।
ਹਾਂਜੀ।
ਤੇ ਆਪਾਂ ਇੰਪਲੀਮੈਂਟ ਦਿਖਾ ਦਿੰਦੇ ਹਾਂ ਹੁਣ। ਪਹਿਲਾਂ ਆਪਾਂ ਬੂਮ ਸਪਰੇਅ ਦਿਖਾ ਦਿੰਦੇ ਹਾਂ ਜੀ।
ਹਾਂਜੀ ਹਾਂਜੀ।
ਇਹਨੂੰ ਬੂਮ ਸਪਰੇਅ ਕਹਿੰਦੇ ਆ ਜੀ?
ਹਾਂਜੀ, ਇਹ ਹਾਂਜੀ, ਇਹ ਬੂਮ ਸਪਰੇਅ ਸ਼ਕਤੀਮਾਨ ਕੰਪਨੀ ਦਾ ਜਿਹੜਾ ਜੀ।
ਸਪਰੇਅ ਕਰਨ ਵਾਲਾ। ਹਾਂਜੀ।
ਇਹ ਮੰਨ ਲਓ ਪੂਰੀ ਹੀ ਬਹੁਤ ਵਧੀਆ ਜਿਹੜੀ ਇਹਦੀ ਪਰਫਾਰਮੈਂਸ ਹੈ, ਬਹੁਤ ਵਧੀਆ ਹੈ।
ਕਾਤੇ ਕਾਤੇ ਸਪਰੇਅ ਕਰ ਦਿੰਦਾ ਜੀ, ਫਸਲ ਦੀ ਗੱਲਬਾਤ ਕਰੀਏ ਜੀ, ਕਿਹੜੀ?
ਇਹ ਫਸਲਾਂ ਦੇ ਤੁਸੀਂ ਮੰਨ ਲਓ ਜੀ, ਕਣਕ, ਝੋਨੇ ਦੇ ਉੱਪਰ, ਦੋਨਾਂ ਉੱਪਰ ਸਪਰੇਅ ਕਰਦਾ ਹੈ। ਉਹਦੇ ਨਾਲ ਨਾਲ ਇਹ ਮੂੰਗੀ, ਨਰਮਾ, ਮੱਕੀ, ਇਹਨਾਂ ਸਾਰਾ ਚੀਜ਼ਾਂ ਦੇ ਉੱਪਰ ਸਪਰੇਅ ਕਰਦਾ।
ਨਰਮੇ ਵਗੈਰਾ ਤੇ ਵੀ ਕਰ ਦਿੰਦਾ?
4x4 ਹੋਣ ਕਰਕੇ ਲੀਹ ਵੀ ਨਹੀਂ ਪਾਉਂਦਾ।
ਠੀਕ ਆ ਜੀ।
ਇਹਦੇ ਟਾਇਰ ਇੱਕੋ ਹੀ ਲੀਹ ਦੇ ਵਿੱਚ ਮੁੜਦੇ ਨੇ।
ਠੀਕ ਆ ਜੀ।
ਤੇ 50 ਫੁੱਟ ਏਰੀਆ ਇਹ, 40 ਤੋਂ 50 ਫੁੱਟ ਦੇ ਵਿੱਚ ਇਹ ਏਰੀਆ ਕਵਰ ਕਰਦਾ ਹੈ।
ਹਾਂਜੀ, ਠੀਕ ਆ ਜੀ।
ਤੇ ਸ਼ਕਤੀਮਾਨ ਕੰਪਨੀ ਵੱਲੋਂ ਇਹ ਵਿਸ਼ੇਸ਼ ਡਿਸਕਾਊਂਟ ਤੇ ਦਿੱਤਾ ਜਾ ਰਿਹਾ।
ਠੀਕ ਆ ਜੀ। ਤੇ ਜੇ ਇਹਦੇ ਆਪਾਂ ਉਹ ਸਬਸਿਡੀ ਤੇ ਲੋਨ ਦੀ ਗੱਲ ਕਰੀਏ, ਹੈਗਾ ਜੀ?
ਹਾਂਜੀ, ਇਹ ਫੁੱਲੀ 90% ਤੇ ਲੋਨ ਹੋ ਜਾਣਾ, 10% ਡਾਊਨ ਪੇਮੈਂਟ ਕਰਕੇ ਆਪਾਂ ਇਹਨੂੰ ਪ੍ਰਾਪਤ ਕਰ ਸਕਦੇ ਹਾਂ। ਤੇ ਇਹਦੀ ਕਾਪੀ ਵੀ ਬਣਦੀ ਹੈ।
ਠੀਕ ਆ ਜੀ।
ਹਾਂਜੀ।
ਠੀਕ ਹੈ ਜੀ। ਤੇ ਇਧਰਲੀ ਸਾਈਡ ਤੇ ਮੱਕੀ ਵਾਲੀਆਂ ਮਸ਼ੀਨਾਂ ਆ ਗਈਆਂ, ਅਚਾਰ ਪਾਉਣ ਵਾਲੀਆਂ।
ਹਾਂਜੀ ਹਾਂਜੀ।
ਸਾਈਲੇਜ ਵਾਲੀਆਂ।
ਹਾਂਜੀ, ਸਾਈਲੇਜ ਵਾਲੀਆਂ।
ਇਹ ਪੁਰਾਣੀਆਂ ਵੀ ਵਿੱਚ ਕਟਾ ਸਕਦੇ ਆ ਜੀ?
ਹਾਂਜੀ ਹਾਂ, ਇਹ ਪੁਰਾਣੀਆਂ ਆਪਾਂ ਕਟਿੰਗ ਕਰਕੇ ਨਵੀਂ ਮਸ਼ੀਨ ਆਪਣੇ ਕੋਲੋਂ ਜਿਹੜੇ ਗਾਹਕ ਪਹਿਲਾਂ ਦੇ ਲੈ ਕੇ ਗਏ ਨੇ, ਇਹ ਪੁਰਾਣੀਆਂ ਉਹਨਾਂ ਦੀਆਂ ਹੀ ਮਸ਼ੀਨਾਂ ਆਪਣੇ ਕੋਲ ਪਈਆਂ।
ਠੀਕ ਹੈ ਜੀ। ਤੇ ਆਹ ਝੋਨੇ 'ਚ ਰੇਹ ਸਿੱਟਣ ਵਾਲਾ ਜੀ?
ਹਾਂਜੀ, ਇਹ ਰੇਹ ਸਿੱਟਣ ਵਾਲਾ ਜੀ।
ਹਾਂਜੀ।
ਇਹ ਰੇਹ ਦੀ ਜਿਹੜੀ ਕੁਆਂਟੀਟੀ ਆ, ਉਹ ਮੰਨ ਕੇ ਚੱਲੋ ਵੀ ਬਹੁਤ ਹੀ ਵਧੀਆ, ਜੇ ਆਪਾਂ ਕਹੀਏ ਵੀ ਇੱਕ ਸਾਰ ਰੇਹ ਸਿੱਟਣ ਲਈ, ਸ਼ਕਤੀਮਾਨ ਦਾ ਬਹੁਤ ਵਧੀਆ ਇਹ ਜੀ ਰੇਹ ਸਿੱਟਣ ਵਾਲੀ ਮਸ਼ੀਨ ਹੈ।
ਹਾਂਜੀ, ਠੀਕ ਹੈ ਜੀ।
ਇਹਦੇ ਤੇ ਆਪਾਂ ਇੱਕ ਵਾਰ ਚ 7-8 ਕੁਆਂਟਲ ਰੇਹ ਪਾ ਕੇ, ਸਾਰੇ ਵਾਹਣ ਵਿੱਚ ਛਿੜਕਾਅ ਕਰ ਸਕਦੇ ਹਾਂ।
ਹਾਂਜੀ,
ਇਹ 40 ਫੁੱਟ ਦੇ ਕਰੀਬ ਏਰੀਆ ਲੈ ਕੇ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਏ ਰੋਟਾਵੇਟਰ।
ਹਾਂਜੀ, ਸ਼ਕਤੀਮਾਨ ਦੀ ਜਿਹੜੀ ਮੇਨ ਪ੍ਰੋਡਕਟ ਹੈ, ਜਿੱਥੋਂ ਸ਼ਕਤੀਮਾਨ ਦਾ ਸਟਾਰਟਅਪ ਹੋਇਆ, ਉਹ ਰੋਟਾਵੇਟਰ ਹੀ ਹੈ।
ਇਹ ਕਿੰਨੇ ਕਿੰਨੇ ਦੇ ਰੋਟਾਵੇਟਰ?
ਇਹ ਰੋਟਾਵੇਟਰ ਆਪਣਾ 7 ਫੁੱਟਾ, 8 ਫੁੱਟਾ ਤੇ 9 ਫੁੱਟਾ ਰੋਟਾਵੇਟਰ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ।
ਤੇ ਇਹਨਾਂ ਦਾ 10 ਫੁੱਟਾ ਵੀ ਆਉਂਦਾ ਹੈ।
ਠੀਕ ਆ ਜੀ। ਉਹ ਕਿੰਨੇ ਫੁੱਟ ਆ ਜੀ?
ਆਪਣੇ ਕੋਲੋਂ 9 ਫੁੱਟ ਪਿਆ ਜਾਂ 8 ਫੁੱਟ ਪਿਆ।
ਠੀਕ ਆ ਜੀ।
ਇਹਨਾਂ ਦਾ ਜਿਹੜਾ ਰੋਟਾਵੇਟਰ ਹੈ, ਉਹ ਬਹੁਤ ਵਧੀਆ ਕੁਆਲਿਟੀ ਦੇ ਵਿੱਚ ਬਣਿਆ ਹੋਇਆ, ਬੋਰਨ ਸਟੀਲ ਦੇ ਵਿੱਚ ਹੈ। ਇਹਦਾ ਬਲੇਡ ਵੀ ਬੋਰਨ ਸਟੀਲ ਦੇ ਵਿੱਚ ਹੈ।
ਠੀਕ ਹੈ ਜੀ।
ਤੇ ਕੁਆਲਿਟੀ ਦਾ ਲਗਭਗ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਹੀ ਹੈ ਜੀ।
ਸ਼ਕਤੀਮਾਨ ਬ੍ਰਾਂਡ।
ਹਾਂਜੀ, ਬ੍ਰਾਂਡ ਹੈ।
ਠੀਕ ਹੈ ਜੀ।
ਤੇ ਅੱਗੇ?
ਤੇ ਇਹਦੇ ਨਾਲ ਨਾਲ ਆਪਣੇ ਕੋਲ ਬਈ ਜਿਹੜਾ ਸ਼ਕਤੀਮਾਨ ਦੇ ਆ A to Z product ਹੀ ਨੇ।
ਠੀਕ ਹੈ ਜੀ।
ਹਾਂਜੀ।
ਨਵੀਆਂ ਚਾਰ ਵਾਲੀਆਂ ਮਸ਼ੀਨਾਂ ਵੀ ਹੈਗੀਆਂ ਨੇ?
ਹਾਂਜੀ।
ਤੇ ਇਹਨਾਂ ਤੇ ਵੀ ਹੈਗਾ ਜੀ ਲੋਨ ਦੀ ਸਬਸਿਡੀ?
ਹਾਂਜੀ, ਲੋਨ ਆਪਣੇ ਉੱਪਰ ਸ਼ਕਤੀਮਾਨ ਦੇ ਇੰਪਲੀਮੈਂਟਾਂ ਉੱਪਰ ਲੋਨ ਆਪਾਂ ਪ੍ਰੋਵਾਈਡ ਕਰਾ ਦਿੰਦੇ ਆ। ਜਿਹੜੇ ਆਪਣੇ ਬੈਂਕ ਨੇ, ਉਹ ਬੈਂਕਾਂ ਦੇ ਥਰੂ ਆਪਾਂ ਨੂੰ ਲੋਨ ਮਿਲ ਜਾਂਦਾ।
ਠੀਕ ਹੈ ਜੀ। ਅੱਗੇ ਸੁਪਰ ਸੀਡਰ ਵੀ ਮਿਲ ਜੂ ਤੇ ਤੁਹਾਨੂੰ ਬੇਲਰ ਵੀ ਮਿਲ ਜੂ ਗੱਠਾਂ ਬਣਾਉਣ ਵਾਲਾ?
ਹਾਂਜੀ ਹਾਂ, ਇਹਨਾਂ ਉੱਪਰ ਹੁਣ ਸਬਸਿਡੀ ਵੀ ਲੱਗ ਕੇ ਹਟੀ ਆ ਪਿੱਛੇ 20 ਤਰੀਕ ਤੱਕ।
ਠੀਕ ਹੈ ਜੀ। ਸੁਪਰ ਸੀਡਰਾਂ ਤੇ ਜੀ?
ਹਾਂਜੀ, ਸੁਪਰ ਸੀਡਰ, ਬੇਲਰ, ਸਾਰੇ ਕਾਸੇ ਦੀਆਂ ਫਾਈਲਾਂ ਭਰਵਾਈਆਂ ਗਈਆਂ।
ਠੀਕ ਹੈ ਜੀ।
ਅੱਗੇ ਵੀ ਕਿਸਾਨ ਭਰਾਵਾਂ ਨੂੰ ਇਹ ਜਾਗਰੂਕ ਕਰਦੇ ਆ ਵੀ ਜਦੋਂ ਵੀ ਆਉਣ ਫਾਈਲਾਂ ਦਾ ਉਹ ਜ਼ਰੂਰ ਇਹਦਾ ਲਾਭ ਲੈਣ, ਭਰਨ।
ਠੀਕ ਹੈ ਜੀ।
ਤੇ ਇਹਨਾਂ ਤੇ ਸਬਸਿਡੀ ਪ੍ਰਾਪਤ ਕਰ ਸਕਣ।
ਰਿਪੇਅਰ ਵਗੈਰਾ ਦਾ ਪ੍ਰਬੰਧ ਹੈਗਾ ਜੀ?
ਹਾਂਜੀ, ਰਿਪੇਅਰ ਤੁਹਾਨੂੰ ਸਾਰੀ ਮਿਲ ਜੂਗੀ ਤੇ ਆਪਣੇ ਕੋਲੇ A to Z ਜਿਹੜਾ ਪ੍ਰੋਡਕਟ ਆ ਉਹ ਵੀ ਓਰੀਜਨਲ ਮਿਲੂਗਾ।
ਠੀਕ ਹੈ ਜੀ।
ਹਾਂਜੀ।
ਰਿਪੇਅਰ ਸਾਰੀ ਇੱਥੇ ਹੀ ਹੋ ਜਾਂਦੀ ਹੈ?
ਹਾਂਜੀ ਹਾਂ, ਰਿਪੇਅਰ ਸਾਰੀ ਇੱਥੇ ਹੀ ਹੋ ਜਾਣੀ ਹੈ ਤੇ ਰਿਪੇਅਰ ਦੇ ਨਾਲ ਨਾਲ ਜਿਹੜਾ ਪਾਰਟਸ ਆ ਉਹ ਵੀ ਮਿਲ ਜਾਣਾ ਸਾਰਾ।
ਉਹ ਵੀ ਓਰੀਜਨਲ ਪਾਰਟ ਮਿਲ
ਹਾਂਜੀ, ਓਰੀਜਨਲ ਪਾਰਟਸ ਮਿਲ ਜਾਣਾ ਹੈ, ਪਾਰਟਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਹਾਂਜੀ।
ਹਾਂਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ। ਹਾਂਜੀ ਬਾਈ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।